ਮੋਰਚੇ ਨੂੰ ਭਾਫਣ ਆਏ ਨੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਭਾਫਣ ਆਏ ਨੇ ਵੀ ਕਿੰਨੀ ਕੁ ਹਜੇ ਗੁੰਜਾਇਸ਼ ਹੈ ਜਾਂ ਕੀ ਕਰਨਾ ਐਕਸ਼ਨ ਲੈਣਾ। ਐਕਸ਼ਨ ਦੋ ਹੀ ਨੇ, ਸਾਫ਼ ਹੈ। ਜਾਂ ਤਾਂ ਡੱਲੇਵਾਲ ਸਾਹਿਬ ਨੂੰ ਮੋਰਚੇ 'ਚੋਂ ਉਠਾ ਕੇ ਉਹਨਾਂ ਨੇ ਆਪਦੇ ਕਬਜ਼ੇ 'ਚ ਕਰ ਲੈਣਾ, ਜਾਂ ਜਿਹੜੀਆਂ ਫਿਰ ਅੱਠ ਸਾਡੀਆਂ ਬਾਰਾਂ ਮੰਗਾਂ ਨੇ ਉਹਨੂੰ ਲਾਗੂ ਕਰਨਾ।
ਤਿੰਨ ਗੱਲਾਂ ਕਹੀਆਂ ਕਿ ਡੱਲੇਵਾਲ ਸਾਹਿਬ ਸੀਨੀਅਰ ਸਿਟੀਜ਼ਨ ਹੈਗੇ ਜੀ, ਡੱਲੇਵਾਲ ਸਾਹਿਬ ਦੇ ਕੁਝ ਹੈਲਥ ਇਸ਼ੂਜ਼ ਹੈਗੇ ਤੇ ਥਰਡਲੀ ਡੱਲੇਵਾਲ ਸਾਹਿਬ ਇੱਕ ਪ੍ਰੋਮੀਨੈਂਟ ਕਿਸਾਨ ਲੀਡਰ ਹੈਗੇ ਜਿਹੜੇ ਇਸ ਇਸ ਕਿਸਾਨੀ ਅੰਦੋਲਨ ਨੂੰ ਪੀਸਫੁਲ ਤਰੀਕੇ ਨਾਲ ਅ, ਜਿਹੜਾ ਅ, ਲੈ ਕੇ ਜਾ ਸਕਦੇ। ਸੋ ਮੈਂ ਸਮਝਦਾ ਕਿ ਮਾਨਯੋਗ ਸੁਪਰੀਮ ਕੋਰਟ ਦੀ ਇਹ ਬਹੁਤ ਅ, ਮਹੱਤਵਪੂਰਨ ਅ, ਜਿਹੜੀ ਆਬਜ਼ਰਵੇਸ਼ਨਸ ਹੈਗੀਆਂ ਤੇ ਉਹਨਾਂ ਨੇ ਸਾਨੂੰ ਹਦਾਇਤ ਕੀਤੀ ਹੈਗੀ ਕਿ ਜੇ ਜੇ ਜਿਹੜਾ ਵੀ ਇਮਰਜੈਂਟ ਰੈਕਵਿਜ਼ਿਟ ਮੈਡੀਕਲ ਏਡ ਹੈ, ਉਹ ਡੱਲੇਵਾਲ ਸਾਹਿਬ ਨੂੰ ਪ੍ਰੋਵਾਈਡ ਕਰਾਇਆ ਜਾਵੇ। ਸੋ
ਤੋਂ ਵੱਡੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਆ ਖਨੌਰੀ ਬਾਰਡਰ ਤੇ, ਜਿਨ੍ਹਾਂ ਦੇ ਵਿੱਚ ਐਸਐਸਪੀ ਨਾਨਕ ਸਿੰਘ ਵੀ ਮੌਜੂਦ ਹੈ। ਸੋ ਦੋਸਤੋ, ਡੀਜੀਪੀ ਗੌਰਵ ਯਾਦਵ ਜੀ ਵੀ ਪਹੁੰਚੇ ਆ, ਐਸਐਸਪੀ ਨਾਨਕ ਸਿੰਘ, ਹੋਰ ਵੀ ਵੱਡੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਆ। ਦੇਖਦੇ ਆ ਕੀ ਸਿਚੁਏਸ਼ਨ ਹੈ। ਸੋ ਜੁੜੇ ਰਹੋ ਤੁਸੀਂ ਖਨੌਰੀ ਬਾਰਡਰ ਤੋਂ। ਬਿਲਕੁਲ ਲਾਈਵ ਤਸਵੀਰਾਂ ਖਨੌਰੀ ਬਾਰਡਰ ਤੋਂ। ਜੇ ਗੱਲ ਕਰੀਏ ਤਾਂ ਕਾਫੀ ਦਿਨਾਂ ਤੋਂ ਡੱਲੇਵਾਲ ਸਾਹਿਬ ਅਨਸ਼ਨ ਤੇ ਬੈਠੇ ਹੋਏ ਆ ਔਰ ਉਹਨਾਂ ਦੀ ਲਗਾਤਾਰ ਸਿਹਤ ਵੀ ਵਿਗੜਦੀ ਨਜ਼ਰ ਆ। ਸੋ ਦੋਸਤੋ, ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਡੱਲੇਵਾਲ ਸਾਹਿਬ ਜਿੱਥੇ ਆਰਾਮ ਕਰ ਰਹੇ ਆ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਹੁਣੇ ਪਹੁੰਚੇ ਆ, ਐਸਐਸਪੀ ਨਾਨਕ ਸਿੰਘ ਪਹੁੰਚੇ ਆ, ਵੱਡੇ ਪ੍ਰਸ਼ਾਸਨਿਕ ਅਧਿਕਾਰੀ ਹੈ। ਹੁਣ ਕਿਸ ਕਨਸੈਪਟ ਦੇ ਉੱਪਰ ਗੱਲ ਕਰਨ ਆਏ ਆ?
ਦੇਖੋ ਜੀ, ਇਹ ਇਸੇ ਕਨਸੈਪਟ ਤੇ ਗੱਲ ਕਰਨ ਆਏ ਆ ਵੀ ਜੇ ਕਹਿਣਗੇ ਵੀ ਡੱਲੇਵਾਲ ਖਣੀ ਅਸੀਂ ਚੁੱਕ ਲਾਂਗੇ ਜਾਂ ਅਸੀਂ ਤਾਂ ਮਰਨ ਵਰਤ ਤੜਾ ਜਾਂਗੇ, ਇਹ ਤਾਂ ਗੱਲ ਦਿਲ ਚੋਂ ਕੱਢ ਦੇਣ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਖਨੌਰੀ ਬਾਰਡਰ ਤੋਂ, ਜਿੱਥੇ ਕਿ ਲਗਭਗ ਅੱਜ ਪੰਜਾਬ ਸਰਕਾਰ ਦੇ ਵੱਡੇ ਅਧਿਕਾਰੀ ਖਨੌਰੀ ਬਾਰਡਰ ਉੱਤੇ ਪਹੁੰਚ ਗਏ ਹੈ ਔਰ ਸਾਡੇ ਅੱਗੇ ਅੱਗੇ ਤਕਰੀਬਨ ਕਾਫਲਾ ਜਾ ਰਿਹਾ ਹੈ। ਪੰਜਾਬ ਸਰਕਾਰ ਦੇ ਵੱਡੇ ਅਧਿਕਾਰੀ ਹੋ ਸਕਦੇ ਆ ਇਹਦੇ ਵਿੱਚ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਅਹ ਇਕਤਾਰਾ ਬੋਲੇ ਪੰਜਾਬੀ ਚੈਨਲ ਦੀ ਸਕਰੀਨ ਤੋਂ। ਵੱਡੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਆ ਖਨੌਰੀ ਬਾਰਡਰ ਤੇ, ਜਿਨ੍ਹਾਂ ਦੇ ਵਿੱਚ ਐਸਐਸਪੀ ਨਾਨਕ ਸਿੰਘ ਵੀ ਮੌਜੂਦ ਹੈ। ਸੋ ਦੇਖਦੇ ਹਾਂ ਕੀ ਸਿਚੁਏਸ਼ਨ ਬਣਨ ਵਾਲੀ ਹੈ ਖਨੌਰੀ ਬਾਰਡਰ ਤੋਂ। ਬਿਲਕੁਲ ਲਾਈਵ ਤਸਵੀਰਾਂ, ਜਿੱਥੇ ਕਿ ਡੱਲੇਵਾਲ ਸਾਹਿਬ ਆਰਾਮ ਕਰ ਰਹੇ ਆ, ਪ੍ਰਸ਼ਾਸਨ ਪਹੁੰਚ ਗਿਆ ਉੱਥੇ। ਸੋ ਕੀ ਸਿਚੁਏਸ਼ਨ ਹੈ, ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਤੁਸੀਂ ਜ਼ਰੂਰ ਜੁੜੇ ਰਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਖਨੌਰੀ ਬਾਰਡਰ ਤੋਂ। ਜੇ ਗੱਲ ਕਰੀਏ ਤਾਂ ਕਾਫੀ ਦਿਨਾਂ ਤੋਂ ਡੱਲੇਵਾਲ ਸਾਹਿਬ ਅਨਸ਼ਨ ਤੇ ਬੈਠੇ ਹੋਏ ਆ ਔਰ ਉਹਨਾਂ ਦੀ ਲਗਾਤਾਰ ਸਿਹਤ ਵੀ ਵਿਗੜਦੀ ਨਜ਼ਰ ਆ ਰਹੀ ਹੈ। ਸੋ ਦੇਖਦੇ ਹਾਂ ਕੀ ਸਿਚੁਏਸ਼ਨ ਹੈ, ਗੱਲਬਾਤ ਕਰਦੇ ਹਾਂ। ਸੋ ਤੁਸੀਂ ਜ਼ਰੂਰ ਜੁੜੇ ਰਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਸੋ ਦੋਸਤੋ, ਕਿਉਂਕਿ ਹਾਈ ਕੋਰਟ ਵੱਲੋਂ ਆਦੇਸ਼ ਹੋਇਆ ਕਿ ਲਗਭਗ ਉਹਨਾਂ ਦੀ ਜਿਹੜੀ ਅ, ਅਨਸ਼ਨ ਹੈ ਉਹ ਸਮਾਪਤ ਕਰਾਈ ਜਾਵੇ। ਦੇਖਦੇ ਹਾਂ ਕੀ ਸਿਚੁਏਸ਼ਨ ਹੈ। ਸੋ ਤੁਸੀਂ ਜ਼ਰੂਰ ਜੁੜੇ ਰਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਸੋ ਦੋਸਤੋ, ਡੀਜੀਪੀ ਗੌਰਵ ਯਾਦਵ ਜੀ ਵੀ ਪਹੁੰਚੇ ਆ, ਐਸਐਸਪੀ ਨਾਨਕ ਸਿੰਘ, ਹੋਰ ਵੀ ਵੱਡੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਆ। ਦੇਖਦੇ ਹਾਂ ਕੀ ਸਿਚੁਏਸ਼ਨ ਹੈ। ਸੋ ਜੁੜੇ ਰਹੋ ਤੁਸੀਂ ਖਨੌਰੀ ਬਾਰਡਰ ਤੋਂ। ਸੋ ਦੋਸਤੋ, ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਡੱਲੇਵਾਲ ਸਾਹਿਬ ਜਿੱਥੇ ਆਰਾਮ ਕਰ ਰਹੇ ਆ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਹੁਣੇ ਪਹੁੰਚੇ ਆ, ਐਸਐਸਪੀ ਨਾਨਕ ਸਿੰਘ ਪਹੁੰਚੇ ਆ, ਵੱਡੇ ਪ੍ਰਸ਼ਾਸਨਿਕ ਅਧਿਕਾਰੀ ਹੈ। ਸੋ ਦੇਖਦੇ ਆ ਕੀ ਸਿਚੁਏਸ਼ਨ ਹੈ, ਕਿਉਂਕਿ ਕੋਰਟ ਵੱਲੋਂ ਆਦੇਸ਼ ਹੋਏ ਆ ਕਿ ਜਿਹੜਾ ਉਹਨਾਂ ਦਾ ਅਨਸ਼ਨ ਹੈ ਉਹ ਖੁਲਵਾਇਆ ਜਾਵੇ। ਸੋ ਦੇਖਦੇ ਆ ਕਿੱਦਾਂ ਦੀ ਜਿਹੜੀ ਸਿਚੁਏਸ਼ਨ ਹੋਣ ਵਾਲੀ ਹੈ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਖਨੌਰੀ ਬਾਰਡਰ ਤੋਂ। ਸੋ ਤੁਸੀਂ ਜਰੂਰ ਜੁੜੇ ਰਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ।
ਉਹ ਮੈਸੇਜ ਕੀ ਹੈ? ਦੇਖੋ, ਸਾਫ਼ ਆਪਾਂ ਗੱਲ ਜਿਹੜੀ ਤੇ ਆਉਣਾ ਚਾਹੁੰਦੇ ਆ, ਜਿਹੜੀ ਤੇ ਤੁਸੀਂ ਸਾਡੇ ਤੋਂ ਪੁੱਛਣਾ ਚਾਹੁੰਦੇ ਹੋ ਬਈ ਇਹ ਕੋਈ ਪੰਜਾਬ ਸਰਕਾਰ ਨੇ ਭੇਜੇ ਨੇ ਜਾਂ ਕੇਂਦਰ ਨੇ ਭੇਜੇ ਨੇ, ਇਹ ਕਲੀਅਰ ਨਹੀਂ।
ਹਾਲ ਚਾਲ ਜਾਣਨ ਆਏ ਨੇ।
ਜਿਹੜੇ ਇਹ ਬੜਾ ਸਮਾਂ ਆਪਾਂ ਮੈਨੂੰ ਲੱਗਦਾ ਵੀ ਜਦੋਂ ਉਹਨਾਂ ਨੂੰ ਸਤਾਰਾਂ ਅਠਾਰਾਂ ਦਿਨਾਂ ਹੋ ਗਏ ਸੀਗੇ, ਸਾਰੇ ਹਾਲ ਚਾਲ ਹੀ ਪੁੱਛ ਰਹੇ ਨੇ। ਸਾਨੂੰ ਅੰਦਰੋਂ ਡਰ ਇਹ ਲੱਗਦਾ ਹੁੰਦਾ ਵੀ ਜਿਵੇਂ ਛੱਬੀ ਦੀ ਘਟਨਾ ਹੋਈ ਹੈ, ਇਹ ਸਾਰੇ ਅਧਿਕਾਰੀ ਆਉਣੇ, ਸੈਂਟ ਸੁਪਰੀਮ ਕੋਰਟ ਦੇ ਫੈਸਲੇ 'ਚ ਕਮੇਟੀ ਦੀ ਗੱਲ ਜਾਣੀ, ਮੋਰਚੇ ਨੂੰ ਭਾਫਣ ਆਏ ਨੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਭਾਫਣ ਆਏ ਨੇ ਵੀ ਕਿੰਨੀ ਕੁ ਹਜੇ ਗੁੰਜਾਇਸ਼ ਹੈ ਜਾਂ ਕੀ ਕਰਨਾ ਐਕਸ਼ਨ ਜਿਹੜਾ। ਐਕਸ਼ਨ ਦੋ ਹੀ ਨੇ, ਸਾਫ਼ ਹੈ। ਜਾਂ ਤਾਂ ਡੱਲੇਵਾਲ ਸਾਹਿਬ ਨੂੰ ਮੋਰਚੇ 'ਚੋਂ ਉਠਾ ਕੇ ਉਹਨਾਂ ਨੇ ਆਪਦੇ ਕਬਜ਼ੇ 'ਚ ਕਰ ਲੈਣਾ, ਜਾਂ ਜਿਹੜੀਆਂ ਫਿਰ ਅੱਠ ਸਾਡੀਆਂ ਬਾਰਾਂ ਮੰਗਾਂ ਨੇ ਉਹਨੂੰ ਲਾਗੂ ਕਰਨਾ।
ਜੀ ਜੀ, ਨਾਮ ਆ ਗਏ ਨੇ, ਕੌਣ ਕੌਣ ਨੇ ਜੀ? ਅੱਗੇ ਆ ਜਾਓ, ਅੱਗੇ ਆ ਜਾਓ।
ਅੱਗੇ ਆ ਜਾਓ ਭਾਜੀ, ਅੱਗੇ ਆ ਜਾਓ।
ਡੀਜੀਪੀ ਸਾਹਿਬ ਨੇ ਉਹ ਮੈਡਮ ਡੀਸੀ ਪਟਿਆਲਾ, ਉਹਨਾਂ ਨੂੰ ਅਸੀਂ ਇਹ ਗੱਲ ਕਹੀ ਸੀ ਬਈ ਠੀਕ ਹੈ, ਮਨਾ ਅਸੀਂ ਕਿਸੇ ਨੂੰ ਕੀਤਾ ਨਹੀਂ, ਕੋਈ ਵੀ ਅਧਿਕਾਰੀ ਵੀ ਆ ਸਕਦਾ ਹੈ, ਕੋਈ ਜਿਹੜਾ ਕੋਈ ਹਾਲ ਚਾਲ ਪੁੱਛਣ ਵਾਲਾ, ਕੋਈ ਸਿਆਸੀ ਪਾਰਟੀਆਂ ਜਾਂ ਕੋਈ ਵੀ ਜਿਹੜਾ ਲੱਗਦਾ ਜਿਹੜੀ ਉਹ ਆ ਸਕਦੇ ਨੇ, ਪਰ ਇਹਨੂੰ ਹਰੇਕ ਇਸ਼ੂ ਤੇ ਇਹੀ ਗੱਲਬਾਤ ਆਉਂਦੀ ਹੈ ਵੀ ਹਾਲ ਚਾਲ ਪੁੱਛਣਾ। ਹਾਲ ਚਾਲ ਤਾਂ ਸਾਰੇ ਭਾਰਤ ਦੇ ਸਾਹਮਣੇ ਹੈ, ਜਿਹੜੇ ਉਹਨਾਂ ਦੇ ਹਾਲਾਤ ਬਣ ਰਹੇ ਆ, ਉਸ ਨੂੰ ਨਜਿੱਠਣ ਵਾਸਤੇ ਪੰਜਾਬ ਕੇਂਦਰ ਸਰਕਾਰ ਕੀ ਕਰਦੀ ਹੈ, ਪੰਜਾਬ ਸਰਕਾਰ ਕੀ ਕਰਦੀ ਹੈ, ਇਸ਼ੂ ਇਹ ਹੈ। ਇੱਥੋਂ ਤੱਕ ਉੱਪੜਨ ਦੀ ਲੋੜ ਹੈ ਜਿੱਥੋਂ ਤੱਕ ਡੱਲੇਵਾਲ ਸਾਹਿਬ ਦੀ ਸਿਹਤ ਹੈ। ਅੱਜ ਇੱਕੀਵਾਂ ਦਿਨ, ਉਹ ਸਥਿਤੀ ਦੇ ਵਿੱਚ ਕਿਸੇ ਵੇਲੇ ਵੀ ਕੋਈ ਨੁਕਸਾਨ ਹੋ ਸਕਦਾ ਹੈ। ਇਸ ਨੂੰ ਧਿਆਨ 'ਚ ਰੱਖ ਕੇ ਕੀ ਸਰਕਾਰ ਸੀਰੀਅਸ ਹੈ? ਜਿਹੜੇ ਚਾਰ ਗੇੜ ਦੀਆਂ ਮੀਟਿੰਗਾਂ ਹੋਈਆਂ ਸਾਡੇ ਦੋਨੇ ਫੋਰਮਾਂ ਦੇ ਨਾਲ, ਕੀ ਦੁਬਾਰਾ ਉੱਥੋਂ ਗੱਲ ਤੋਰਨ ਲਈ ਉਹਨਾਂ ਨੇ ਮਨ ਬਣਾਇਆ ਕਿ ਨਹੀਂ ਬਣਾਇਆ? ਇਹ ਇਸ਼ੂ ਸਾਰਾ ਭਾਰਤ ਦੇ ਲੋਕ, ਮੈਂ ਕਹਿੰਦਾ ਲੜਨ ਵਾਲੇ ਲੋਕ, ਇਹ ਜ਼ਰੂਰ ਤੁਹਾਡੇ ਮੀਡੀਆ ਦੇ ਰਾਹੀਂ, ਮਾਧਿਅਮ ਰਾਹੀਂ ਪੁੱਛਣਾ ਚਾਹਣਗੇ, ਜਾਣਨਾ ਵੀ ਚਾਹਣਗੇ ਕਿ ਅਗਰ ਸਰਕਾਰ ਦੀ ਕੀ ਜਿਹੜਾ ਸੈਸ਼ਨ ਚੱਲ ਰਿਹਾ, ਸੈਸ਼ਨ ਦੇ ਵਿੱਚ ਵਿਰੋਧੀ ਪਾਰਟੀਆਂ ਨੇ, ਉਹਨਾਂ ਨੇ ਤਾਂ ਸਾਨੂੰ ਇੰਨਾ ਵਿਸ਼ਵਾਸ ਦਿਵਾਇਆ ਸੀ ਜਦੋਂ ਅਸੀਂ ਕਨਵੈਨਸ਼ਨ ਕੀਤੀ ਸੀ ਦਿੱਲੀ ਦੇ ਵਿੱਚ, ਬਈ ਅਸੀਂ ਜਦੋਂ ਵੀ ਸੈਸ਼ਨ ਚੱਲੂਗਾ ਪ੍ਰਾਈਵੇਟ ਬਿੱਲ ਵੀ ਲੈ ਕੇ ਆਵਾਂਗੇ। ਬਿੱਲ ਦੇ ਨਾਲ ਨਾਲ ਜਿੱਥੇ ਜਿੱਥੇ ਸਾਡੀਆਂ ਸਟੇਟਾਂ ਦੇ ਸਰਕਾਰਾਂ ਨੇ, ਅਸੀਂ ਉਹਨਾਂ ਨਾਲ ਵੀ ਤਾਲਮੇਲ ਕਰਕੇ ਪੂਰਾ ਪ੍ਰੈਸ਼ਰ ਪਾ ਕੇ ਜਿਹੜੀਆਂ ਇਹ ਮੰਗਾਂ ਨੇ ਕਿ ਐਮਐਸਪੀ ਗਰੰਟੀ ਕਾਨੂੰਨ ਬਣਨਾ, ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਣੀ, ਕਰਜ਼ੇ ਤੋਂ ਮੁਕਤ ਕਰਨਾ, ਇਹ ਤਾਂ ਉਹਨਾਂ ਨੇ ਆਪਦਾ ਚੋਣ ਮੈਨੀਫੈਸਟੋ 'ਚ ਵੀ ਕਿਹਾ, ਅਸੀਂ ਤਾਂ ਪਾਈ ਬੈਠੇ ਹਾਂ।
ਦੇ ਤੌਰ ਤੇ ਡੱਲੇਵਾਲ ਸਾਹਿਬ ਦੀ ਸਿਹਤਮੰਦੀ ਬਾਰੇ ਪਤਾ ਕਰਨ ਆਏ ਸੀਗੇ ਤੇ ਮੇਰੇ ਨਾਲ ਗਵਰਨਮੈਂਟ ਆਫ ਇੰਡੀਆ ਦੇ ਨੁਮਾਇੰਦੇ ਸ਼੍ਰੀ ਮਯੰਕ ਮਿਸ਼ਰਾ ਜੀ, ਇਹਨਾਂ ਨੂੰ ਵਿਸ਼ੇਸ਼ ਤੌਰ ਤੇ ਭੇਜਿਆ ਗਿਆ ਸੀਗਾ। ਤੇ ਅਸੀਂ ਡੱਲੇਵਾਲ ਸਾਹਿਬ ਨੂੰ ਅਪੀਲ ਕੀਤੀ ਹੈ ਕਿ ਜਿਸ ਤਰ੍ਹਾਂ ਦਾ ਤੁਸੀਂ ਸ਼ਾਂਤੀਪੂਰਵਕ ਐਜੀਟੇਸ਼ਨ ਕਰ ਰਹੇ ਹੋ, ਲੀਡ ਕਰ ਰਹੇ ਹੋ, ਤੇ ਇਸ ਦੀ ਚਾਰੋਂ ਪਾਸੇ ਇਸ ਦੀ ਸ਼ਿਫਟ ਹੋਈ ਹੈ ਤੇ ਸਰਕਾਰ ਨੇ ਵੀ ਇਸ ਦਾ ਸੰਗਿਆਨ ਲਿਆ ਹੈਗਾ। ਤੇ ਅਸੀਂ ਇਹਨਾਂ ਨੂੰ ਅਪੀਲ ਕੀਤੀ ਹੈਗੀ ਕਿ ਮਾਨਯੋਗ ਸੁਪਰੀਮ ਕੋਰਟ ਦੇ ਆਰਡਰਾਂ ਦੇ ਮੁਤਾਬਿਕ ਉਹਨਾਂ ਨੇ ਨਿਰਦੇਸ਼ ਦਿੱਤੇ ਹੈਗੇ ਕਿ ਡੱਲੇਵਾਲ ਸਾਹਿਬ ਤੇ ਉਹਨਾਂ ਦੇ ਸਾਥੀਆਂ ਨੂੰ ਕਨਵਿੰਸ ਕੀਤਾ ਜਾਵੇ ਕਿ ਇਹਨਾਂ ਦਾ ਫਾਸਟ ਬਗੈਰ ਫੋਰਸ ਯੂਜ਼ ਕੀਤੇ ਉਸ ਨੂੰ ਇਹਨਾਂ ਨੂੰ ਐਮਰਜੈਂਟ ਮੈਡੀਕਲ ਏਡ ਜਿਹੜੀ ਉਹ ਪ੍ਰੋਵਾਈਡ ਕੀਤੀ ਜਾਵੇ। ਸੋ ਅਸੀਂ ਇਹਨਾਂ ਨੂੰ ਅਪੀਲ ਕੀਤੀ ਹੈ ਕਿ ਜੇ ਇਸ ਅੰਦੋਲਨ ਨੂੰ ਨੇਪਰੇ ਚੜ੍ਹਾਉਣ ਲਈ ਸਾਨੂੰ ਡੱਲੇਵਾਲ ਸਾਹਿਬ ਦੀ ਬਹੁਤ ਲੋੜ ਹੈ, ਇਹਨਾਂ ਦੀ ਸਿਹਤ ਦੀ ਬਹੁਤ ਲੋੜ ਹੈ। ਤੇ ਚੀਫ ਮਿਨਿਸਟਰ ਸਾਹਿਬ ਨੇ ਸਪੈਸ਼ਲੀ ਸੁਨੇਹਾ ਭੇਜਿਆ ਹੈ, ਸੀਐਮ ਸਾਹਿਬ ਨੇ ਚੈਨਲਸ ਵੀ ਖੋਲ੍ਹੇ ਹੈਗੇ, ਸੈਂਟਰਲ ਗਵਰਨਮੈਂਟ ਨਾਲ ਗੱਲਬਾਤ ਵੀ ਹੋ ਰਹੀ ਹੈ। ਤੇ ਸਾਡੀ ਕੋਸ਼ਿਸ਼ ਹੈ ਕਿ ਕਿਸਾਨੀ ਜਿਹੜੀ ਇੱਕ ਜਿਹੜੀ ਡਿਮਾਂਡਾਂ ਹੈਗੀਆਂ, ਜਿਹੜੀ ਉਹ 'ਤੇ ਕਹਿ ਲਓ ਜਿਹੜੇ ਰਾਈਟਫੁਲੀ ਜਿਹੜਾ ਉਸ 'ਤੇ ਗੱਲਬਾਤ ਹੋਵੇ, ਚੈਨਲਸ ਖੁੱਲ੍ਹਣ ਤੇ ਇਹ ਮਸਲਾ ਹੱਲ ਹੋਵੇ। ਤੇ ਸਾਡੀ ਡੱਲੇਵਾਲ ਸਾਹਿਬ ਨੂੰ, ਉਹਨਾਂ ਦੇ ਸਾਥੀਆਂ ਨੂੰ, ਕਿਸਾਨ ਯੂਨੀਅਨ ਨੂੰ ਪੁਰਜੋਰ ਅਪੀਲ ਅਸੀਂ ਕੀਤੀ ਤੇ ਕਿ ਬੇਸ਼ਕੀਮਤੀ ਜਾਨ ਜਿਹੜੀ ਡੱਲੇਵਾਲ ਸਾਹਿਬ ਦੀ ਹੈ ਉਸ ਨੂੰ ਇੱਥੇ ਮੈਡੀਕਲ ਫੈਸਿਲਿਟੀਜ਼ ਵੀ ਮੁਹੱਈਆ ਕਰਾਈ ਗਈ ਤੇ ਇਹਨਾਂ ਦੇ ਨਾਲ ਕੋਆਰਡੀਨੇਸ਼ਨ ਦੇ ਵਿੱਚ ਅਸੀਂ ਜਿਹੜਾ ਹੈਗਾ ਇਹ ਸਾਰੇ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਕੇਂਦਰ ਦੇ ਕਿਹੜੇ ਨੁਮਾਇੰਦੇ ਆਏ ਸੀ ਤੁਹਾਡੇ ਨਾਲ ਜੀ?
ਨਾਲ ਬੈਠ ਨਾਲ ਬੈਠੇ ਜੀ ਮਯੰਕ ਮਿਸ਼ਰਾ ਜੀ।
ਕੀ ਅਹੁਦਾ ਸਰ ਜਾਣ ਸਕਦੇ?
ਡਾਇਰੈਕਟਰ ਹੈਗੇ ਜੀ ਮਿਨਿਸਟਰੀ ਆਫ ਹੋਮ ਅਫੇਅਰਸ।
ਤੇ ਕੀ ਡੱਲੇਵਾਲ ਸਾਹਿਬ ਕੀ ਕਹਿ ਰਹੇ ਨੇ ਜੀ?
ਅ, ਡ- ਡੱਲੇਵਾਲ ਸਾਹਿਬ ਤੇ ਇਹੀ ਕਹਿ ਰਹੇ ਹੈਗੇ ਕਿ ਜਿਹੜੀ ਸਾਡੀ ਡਿਮਾਂਡ ਹੈਗਾ ਜੀ, ਉਸ ਤੇ ਜਿਹੜਾ ਹੈਗਾ ਅੱਗੇ ਫਾਰਵਰਡ ਮੂਵਮੈਂਟ ਕੀਤਾ ਜਾਵੇ।
ਕਦੋਂ ਤੱਕ ਲਿੰਕ ਹੋ ਸਕਦਾ ਸਰ ਗੱਲਬਾਤ ਨੂੰ ਲੈ ਕੇ?
ਗੱਲਬਾਤ ਦਾ ਸਰ ਰਸਤਾ ਕਦੋਂ ਤੱਕ?
ਸਰ ਅਸੀਂ ਦੇਖੋ, ਅਸੀਂ ਜਿਹੜਾ ਅ, ਅ, ਮ, ਇਹਦੇ ਚ ਇੱਕ ਮੈਂਡੇਟ ਸਾਨੂੰ ਸੁਪਰੀਮ ਕੋਰਟ ਦਾ ਦਿੱਤਾ ਗਿਆ ਸੀਗਾ ਤੇ ਮਾਨਯੋਗ ਸੁਪਰੀਮ ਕੋਰਟ ਵੱਲੋਂ ਹਿਦਾਇਤ ਸੀ।
ਜੀ।
ਦੇਖੋ, ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਨੇ ਤਿੰਨ ਗੱਲਾਂ ਕਹੀਆਂ ਕਿ ਡੱਲੇਵਾਲ ਸਾਹਿਬ ਸੀਨੀਅਰ ਸਿਟੀਜ਼ਨ ਹੈਗੇ, ਡੱਲੇਵਾਲ ਸਾਹਿਬ ਦੇ ਕੁਝ ਹੈਲਥ ਇਸ਼ੂਜ਼ ਹੈਗੇ ਤੇ ਥਰਡਲੀ ਡੱਲੇਵਾਲ ਸਾਹਿਬ ਇੱਕ ਪ੍ਰੋਮੀਨੈਂਟ ਕਿਸਾਨ ਲੀਡਰ ਹੈਗੇ ਜਿਹੜੇ ਇਸ ਇਸ ਕਿਸਾਨੀ ਅੰਦੋਲਨ ਨੂੰ ਪੀਸਫੁਲ ਤਰੀਕੇ ਨਾਲ ਅ, ਜਿਹੜਾ ਅ, ਲੈ ਕੇ ਜਾ ਸਕਦੇ।
ਜੀ।
ਸੋ ਮੈਂ ਸਮਝਦਾ ਕਿ ਮਾਨਯੋਗ ਸੁਪਰੀਮ ਕੋਰਟ ਦੀ ਇਹ ਬਹੁਤ ਅ, ਮਹੱਤਵਪੂਰਨ ਅ, ਜਿਹੜੀ ਆਬਜ਼ਰਵੇਸ਼ਨਸ ਹੈਗੀਆਂ ਤੇ ਉਹਨਾਂ ਨੇ ਸਾਨੂੰ ਹਿਦਾਇਤ ਕੀਤੀ ਹੈਗੀ ਕਿ ਜੇ ਜੇ ਜਿਹੜਾ ਵੀ ਇਮਰਜੈਂਟ ਰੈਕਵਿਜ਼ਿਟ ਮੈਡੀਕਲ ਏਡ ਹੈ, ਉਹ ਡੱਲੇਵਾਲ ਸਾਹਿਬ ਨੂੰ ਪ੍ਰੋਵਾਈਡ ਕਰਾਇਆ ਜਾਵੇ। ਸੋ ਅ, ਆਪਣੇ ਡਿਪਟੀ ਕਮਿਸ਼ਨਰ, ਡਿਵੀਜ਼ਨਲ ਕਮਿਸ਼ਨਰ ਸਾਹਿਬ, ਮੈਡੀਕਲ ਅਥਾਰਟੀਜ਼ ਨੇ, ਇਹਨਾਂ ਨੇ ਉਹ ਐਂਬੂਲੈਂਸਸ ਵੈਲ ਇਕਵਿਪਡ ਜਿਹੜੀਆਂ ਇੱਥੇ ਪ੍ਰੋਵਾਈਡ ਕੀਤੀਆਂ ਤੇ ਅਸੀਂ ਇਹਨਾਂ ਦੇ ਨਾਲ ਤਾਲਮੇਲ ਬਣਾ ਕੇ ਕਿਸਾਨੀ ਆਗੂਆਂ ਨਾਲ ਅਸੀਂ ਗੱਲਬਾਤ ਅ, ਲਗਾਤਾਰ ਕਰ ਰਹੇ ਹੈਗੇ ਤੇ ਸਾਨੂੰ ਆਸ ਹੈ ਕਿ ਅਸੀਂ ਅਸੀਂ ਇੱਕ ਪੋਜ਼ਿਟਿਵ ਆਊਟਕਮ ਤੇ ਪਹੁੰਚਾਂਗੇ।
ਚੋਣਾਂ ਤੋਂ ਬਾਅਦ ਲਗਾਤਾਰ ਡੈਡਲੌਕ ਦੀ ਸਿਚੁਏਸ਼ਨ ਸੀ, ਕੋਈ ਮੀਟਿੰਗ ਨਹੀਂ ਹੋਈ ਸੀ।
ਸਰ, ਤੁਹਾਡੇ ਨਾਲ ਕੀ ਗੱਲਬਾਤ ਹੋਈ ਹੈਗੀ?
ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਅਧਿਕਾਰੀ ਗੱਲਬਾਤ ਕਰਦੇ ਨਜ਼ਰ ਆਏ ਜਦੋਂ ਮੋਦੀ ਸਾਹਿਬ ਦੀ ਹਰਿਆਣਾ ਦੇ ਵਿੱਚ ਵਿਜ਼ਿਟ ਸੀ। ਕਿਆ ਪ੍ਰਪੋਜ਼ਲ ਆਇਆ ਕੋਈ ਕੇਂਦਰ ਦੀ ਤਰਫੋਂ ਕਿ ਇਸ ਡੈਡਲੌਕ ਨੂੰ ਖਤਮ ਕੀਤਾ ਜਾਏ?
ਦੇਖੋ ਜੀ, ਅਸੀਂ ਅਸੀਂ ਨਿਰੰਤਰ ਦੇਖੋ ਅਸੀਂ ਨਿਰੰਤਰ ਪੰਜਾਬ ਸਰਕਾਰ ਦਾ ਬੜਾ ਸਪਸ਼ਟ ਸਟੈਂਡ ਰਿਹਾ। ਪੰਜਾਬ ਸਰਕਾਰ ਕਿਸਾਨੀ ਜਿਹੜੀ ਮੰਗਾਂ ਨੂੰ ਅ, ਅ, ਜਾਇਜ਼ ਸਮਝਦੀ ਹੈ, ਉਹਨਾਂ ਨੇ ਇਸ ਦੀ ਸਪੋਰਟ ਵੀ ਕੀਤੀ ਹੈ, ਸੀਐਮ ਸਾਹਿਬ ਦੇ ਵੀ ਬਿਆਨ ਆਏ ਹੈਗੇ ਤੇ ਪੰਜਾਬ ਸਰਕਾਰ ਵੱਲੋਂ ਜਿਹੜਾ ਹੈਗਾ ਨਿਰੰਤਰ ਜਿਹੜਾ ਸਾਡਾ ਤਾਲਮੇਲ ਅ, ਕਿਸਾਨੀ ਆਗੂਆਂ ਨਾਲ ਬਣਿਆ ਰਿਹਾ ਹੈਗਾ। ਸਾ- ਅ- ਸਾਡੀ ਅਸੀਂ ਕੋਸ਼ਿਸ਼ ਕੀਤੀ ਹੈ ਕਿ ਜਿਹੜੀ ਫੈਸਿਲਿਟੀਜ਼ ਇਹਨਾਂ ਨੂੰ ਮੁਹੱਈਆ ਕਰਾਈ ਜਾਣ। ਕਈ ਵਾਰੀ ਕੁਝ ਕਮੀ ਬੇਸ਼ੀਆਂ ਵੀ ਰਹਿ ਜਾਂਦੀ ਹੈ, ਬਟ ਅਦਰਵਾਈਜ਼ ਪੰਜਾਬ ਸਰਕਾਰ ਦੀ ਕੋਸ਼ਿਸ਼ ਹੈਗੀ ਕਿ ਕਿਸਾਨੀ ਮੰਗਾਂ ਨੂੰ ਫੈਸਿਲਿਟੇਟ ਕਰਾਇਆ ਜਾਵੇ।
ਜੀ।
ਸਰ, ਅੱਜ ਹੁਣ ਪ੍ਰਸ਼ਾਸਨਿਕ ਵੱਡੇ ਅਧਿਕਾਰੀ ਪਹੁੰਚੇ ਆ, ਜੇ ਗੱਲ ਕਰੀਏ ਤਾਂ ਡੀ ਜੀ ਪੀ ਪੰਜਾਬ ਪਹੁੰਚੇ ਆ, ਨਾਨਕ ਸਿੰਘ ਜੀ ਪਹੁੰਚੇ ਆ, ਔਰ ਕੀ ਮਕਸਦ ਇਹਨਾਂ ਦਾ ਪਹੁੰਚਣ ਦਾ ਅੱਜ ਇੱਥੇ?
ਗੌਰਵ ਜੀ, ਦੇਖੋ, ਸਾਨੂੰ ਇਹ ਆ ਵੀ ਸਾਡੀ ਜਿਹੜੀ ਆਵਾਜ਼ ਆ, ਪੰਜਾਬ ਦੇ ਜਿਹੜੇ ਡੀਜੀਪੀ ਨੇ, ਡੀਆਈਜੀ ਨੇ, ਇਹ ਗਾਂਹ ਗੱਲ ਕਰਕੇ ਸੈਂਟਰ ਨਾਲ ਗੱਲ ਕਰਨ, ਸੈਂਟਰ ਦੇ ਵਜ਼ੀਰਾਂ ਨਾਲ ਗੱਲ ਕਰਨ ਤੇ ਸੈਂਟਰ ਨੂੰ ਲਿਆ ਕੇ ਸਾਡੇ ਜਿਹੜੀਆਂ ਮੰਗਾਂ ਉਹ ਮਨਵਾਉਣ ਤੇ ਸਾਡਾ ਜਿਹੜਾ ਆਗੂ ਆ ਤੇ ਉਹਦੀ ਸਾਡੇ ਦੀ ਜਾਨ ਬਚ ਸਕੇ।
ਹੂੰ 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 ਹਾਂ। ਅੱਜ ਹੁਣ ਕਿਸ ਕਨਸੈਪਟ ਦੇ ਉੱਪਰ ਗੱਲ ਕਰਨ ਆਏ ਆ ਇਹ?
ਦੇਖੋ ਜੀ, ਇਹ ਇਸੇ ਕਨਸੈਪਟ ਤੇ ਗੱਲ ਕਰਨ ਆਏ ਆ ਵੀ ਜੇ ਕਹਿਣਗੇ ਵੀ ਡੱਲੇਵਾਲ ਖਣੀ ਅਸੀਂ ਚੁੱਕ ਲਾਂਗੇ ਜਾਂ ਅਸੀਂ ਤਾਂ ਮਰਨ ਵਰਤ ਤੜਾ ਦਿਆਂਗੇ, ਇਹ ਤਾਂ ਗੱਲ ਦਿਲ ਤੋਂ ਕੱਢ ਦੇਣ।
ਹੂੰ ਹੂੰ ਕਰ ਦੇਣਾ। ਸੋ ਸਰ, ਨਾਮ ਦੱਸੋ ਆਪਣਾ।
ਮੈਂ ਦਾਸ ਰਜਿੰਦਰ ਸਿੰਘ ਖੋਸਾ, ਭਾਰਤੀ ਕਿਸਾਨ ਖੋਸਾ ਦਾ ਸੂਬਾ ਪ੍ਰਧਾਨ ਤੇ ਜਿਹੜਾ ਆਪਣਾ ਗੈਰ ਸੰਯੁਕਤ ਕਿਸਾਨ ਮੋਰਚਾ ਉਹਦਾ ਆਗੂ ਵੀ ਆ।
ਓਕੇ। ਹੂੰ ਜੀ, ਹੁਣ ਕੀ ਕਹਿਣਾ ਚਾਹੋਗੇ ਤੁਸੀਂ ਸਮੂਹ ਪੰਜਾਬੀਆਂ ਨੂੰ?
ਉਹ ਮੈਂ ਇਹ ਕਹਿਣਾ ਚਾਹੁੰਦਾ ਵੀ ਕਿਸਾਨਾਂ ਦੀਆਂ ਮੰਗਾਂ ਸਰਕਾਰ ਨੂੰ ਤੁਰੰਤ ਮੰਨ ਲੈਣੀਆਂ ਚਾਹੀਦੀਆਂ।
ਹੂੰ
ਇਦੋਂ ਗਾਂਹ ਕੋਈ ਮੌਕਾ ਨਹੀਂ, ਕੋਈ ਜ਼ਿਆਦਾ ਮੌਕਾ ਨਹੀਂ।
ਕਿਉਂਕਿ
ਇਸ ਇਹਨਾਂ ਦੀ ਕੋਈ ਮੌਤ ਹੋ ਜਾਂਦੀ ਹੈ ਤੇ ਇਹ ਬੜੀ ਵੱਡੀ ਸ਼ਹਾਦਤ ਹੋਊਗੀ ਭਾਰਤ ਦੇ ਲਈ।
ਪ੍ਰਧਾਨ ਜੀ, ਇੱਕ ਹੁਣ ਜਿੱਦਾਂ ਅ, ਦੇਖੋ ਪੈਦਲ ਵੀ ਨਹੀਂ ਜਾਣ ਦਿੱਤਾ ਜਾ ਰਿਹਾ, ਉਧਰ ਵੀ ਕੱਲ ਇੱਕ ਸੌ ਇੱਕ ਦਾ ਜਥਾ ਜਿਹੜਾ ਚੱਲਿਆ, ਉੱਥੇ ਪੈਦਲ ਵੀ ਜਾਣ ਦਿੱਤਾ ਜਾ ਰਿਹਾ। ਇਹ ਕਿ- ਅ, ਲੋਕਤੰਤਰ ਕਿੱਥੇ ਗਿਆ?
ਦੇਖੋ, ਮੈਂ ਸਮਝਦਾ ਕਿ ਕੇਂਦਰ ਸਰਕਾਰ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੀ ਆ। ਸਾਨੂੰ ਭਾਰਤ ਦੇ ਵਿੱਚ ਨਹੀਂ ਪੈਦਲ ਚੱਲਣ ਦਿੱਤਾ ਜਾਂਦਾ ਨੰਗੇ ਪੈਰੀਂ।
ਜਿੱਦਾਂ ਕੋਈ ਪਾਕਿਸਤਾਨ ਦਾ ਮੁਲਕ ਚੱਲ ਕੇ ਜਾਂਦਾ।
ਜਿਸ ਤਰ੍ਹਾਂ ਕੋਈ ਚੀਨ ਤੇ ਮਤਲਬ ਆਪਣਾ ਭਾਰਤ ਨਾਲ ਕੋਈ ਜੰਗ ਲੱਗੀ ਹੋਵੇ ਵੀ ਗਾਂਹ ਨਹੀਂ ਜਾਣਾ ਤੁਸੀਂ, ਤੁਹਾਡੇ ਗੋਲੀਆਂ ਵੱਜ ਜਾਣਗੀਆਂ, ਤੁਹਾਡੀ ਰਾਖੀ ਕਰਦੇ ਆ।
ਕਿੱਦਾਂ ਚਿਰ, ਕਿੰਨਾ ਚਿਰ ਚੱਲੂ ਇਹ?
ਦੇਖੋ ਜੀ, ਇਹ ਸਰਕਾਰ ਦੀ ਨਲਾਇਕੀ ਸਮਝੋ।